ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆਂ ਬਾਈਕ ਤੇ ਸੰਗਰੂਰ ਤੋਂ ਡਲਹੌਜੀ, ਹਿਮਾਚਲ ਪ੍ਰਦੇਸ਼। ਆਪਾਂ ਹੁਣ ਇਸ ਟਾਈਮ ਹੈ ਸੰਗਰੂਰ ਤੋਂ ਬਾਹਰ ਨਿਕਲੇ ਆਂ ਤੇ ਟਾਈਮ ਹੋ ਚੁੱਕਿਆ ਹੈ 8:30। ਹੁਣ ਆਪਾਂ ਇੱਥੋਂ ਚੱਲਦੇ ਆਂ। ਸੋਹਣੀ ਸੋਹਣੀ ਵੀਡੀਓ ਦੇਖਣ ਵਾਸਤੇ ਸਾਡਾ YouTube channel subscribe, like, share ਕਰਿਓ। ਤੇ ਜਿਹਨੂੰ ਕਹਿੰਦੇ ਘੰਟਾ ਘਰ ਕਹਿੰਦੇ ਨੇ ਲੁਧਿਆਣੇ। ਟ੍ਰੈਫਿਕ ਵੀ ਬਹੁਤ ਸੀ ਬਈ, ਮੀਂਹ ਵੀ ਪੈ ਰਿਹਾ ਸੀ ਪਿੱਛੇ। ਤੇ ਉਰੋਂ ਹੁਣ ਆਪਾਂ ਥੋੜ੍ਹਾ ਜਿਹਾ ਸਮਾਨ ਲੈਣਾ ਹੈ, ਇੱਕ ਰੇਨਕੋਟ ਲੈਣਾ ਹੈ, ਇੱਕ ਪਾਣੀ ਦੀ ਬੋਤਲ ਲੈਣੀ ਹੈ, ਦੋ ਤਿੰਨ ਚੀਜ਼ਾਂ ਲਵਾਂਗੇ। ਬਾਕੀ ਚੱਲਦੇ ਅੱਗੇ, ਭੁੱਖ ਵੀ ਬਹੁਤ ਲੱਗੀ ਆ, ਰੋਟੀ ਪਾਣੀ ਖਾਂਦੇ ਹਾਂ, ਛਕਦੇ ਹਾਂ।
ਲੋ ਜੀ, ਆਪਾਂ ਆ ਗਏ ਡਿਕੈਥਲਨ ਦੇ ਸਟੋਰ 'ਚ ਤੇ ਆਪਾਂ ਲੈਣਾ ਸੀ ਕੁਛ ਸਮਾਨ। ਦੇਖਦੇ ਹਾਂ ਹੁਣ। ਇੱਕ ਆਪਾਂ ਨੂੰ ਚਾਹੀਦੀ ਪਾਣੀ ਦੀ ਬੋਤਲ। ਪਾਣੀ ਦੀ ਬੋਤਲ ਦੇਖੀ ਸੀ ਆਪਾਂ ਨੇ, ਇੱਕ ਆਹ ਪਈ ਹੈ, ਇਹਦਾ ਹੈਗਾ ਸੀਗਾ 75 ml ਦੀ, ਉਹ ਹੈਗੀ ਹੈ 1 ਲੀਟਰ ਦੀ ਬੋਤਲ। ਉਹ ਠੀਕ ਹੈ ਯਾਰ। ਸੋਹਣੀ ਆ ਬੋਤਲ। ਚਲੋ ਇੱਕ ਇਹ ਲੈ ਲੈਂਦੇ ਹਾਂ। ਤੇ ਇੱਕ ਆਪਾਂ ਬੈਗ ਕਵਰ ਲੈ ਲਿਆ ਪਹਿਲਾਂ ਵੀ, ਤੁਹਾਨੂੰ ਦਿਖਾਇਆ ਸੀਗਾ। ਤੇ ਚਲੋ ਆਪਾਂ ਦੇਖ ਲਿਆ ਸਮਾਨ ਜੀ, ਜਿਹੜੀ ਚੀਜ਼ ਆਪਾਂ ਜ਼ਰੂਰਤ ਸੀ ਆਪਾਂ ਲੈ ਲਈਆਂ। ਆਪਾਂ ਲੈ ਲਈਆਂ ਤਿੰਨ ਆਈਟਮਾਂ। ਇੱਕ ਆਪਾਂ ਲੈ ਲਿਆ ਬੈਗ, ਬੋਤਲ ਤੇ ਇੱਕ ਰੇਨਕੋਟ। ਤੇ ਪੈਂਟ ਆਪਾਂ ਨੂੰ ਮਿਲੀ ਨਹੀਂ ਹੈਗੀ ਰੇਨਕੋਟ ਵਾਲੀ, ਨਾ ਗਲਵਜ਼ ਮਿਲੇ ਨੇ। ਫਿਲਹਾਲ ਆਪਾਂ ਨੂੰ ਤਿੰਨੇ ਆਈਟਮਾਂ ਮਿਲੀਆਂ ਨੇ ਤੇ ਦੋ ਤਿੰਨ ਆਈਟਮਾਂ ਹੋਰ ਸੀ, ਉਹ ਵੀ ਨਹੀਂ ਮਿਲੀਆਂ। ਚਲੋ ਦੇਖਦੇ ਹਾਂ, ਬਾਕੀ ਅੱਗੋਂ ਮਾਰਕੀਟ ਚੋਂ ਲੈ ਲੈਂਦੇ ਹਾਂ। ਤੇ ਚਲੋ ਕਰਦੇ ਹਾਂ ਬਿੱਲ ਪੇ ਤੇ ਨਿਕਲਦੇ ਹਾਂ ਉਰੋਂ। ਬਾਕੀ ਤੁਹਾਨੂੰ ਫਿਰ ਰਾਹ 'ਚ ਦਿਖਾਉਂਦੇ ਹਾਂ ਮਾਹੌਲ। ਓਕੇ। ਲੋ ਜੀ, ਆਪਾਂ ਆ ਗਏ ਸੀਗੇ ਆਈਟਮਾਂ ਲੈ ਕੇ ਆਪਣੀਆਂ। ਤਿੰਨ ਆਈਟਮਾਂ ਸੀ ਆਪਣੀਆਂ ਤੇ ਬਿੱਲ ਆਪਣਾ ਬਣ ਗਿਆ 2197 ਰੁਪਏ। ਪਾਣੀ ਵਾਲੀ ਬੋਤਲ ਮਿਲੀ ਹੈ, ਇੱਕ ਬੈਗ ਕਵਰ ਹੋ ਗਿਆ, ਇੱਕ ਰੇਨਕੋਟ ਹੋ ਗਿਆ ਤੇ ਬਸ ਆਹੀ ਆਈਟਮਾਂ ਮਿਲੀਆਂ ਨੇ। ਬਾਕੀ ਚਲੋ ਰਾਹ 'ਚ ਦੇਖਦੇ ਆਂਗੇ, ਲੈਂਦੇ ਹਾਂ। ਦੋ ਤਿੰਨ ਆਈਟਮਾਂ ਹਾਲੇ ਹੋਰ ਰਹਿ ਗਈਆਂ, ਮਿਲੀ ਨਹੀਂ ਹੈਗੀਆਂ ਆਪਾਂ ਨੂੰ।
ਸੇਬ ਦੇਖ ਯਾਰ, ਕਿਹੜੇ ਹਿਸਾਬ ਨਾਲ ਲਾਏ ਨੇ ਸੇਬ।
ਜ਼ੁਲਮ ਹੀ ਕਰਿਆ ਪਿਆ ਪਤੰਦਰ ਨੇ ਵੀ। ਲੈ ਜੀ, ਭੁੱਖ ਲੱਗੀ ਸੀ, ਆ ਗਏ ਆਪਾਂ ਢਾਬੇ ਤੇ ਰੋਟੀ ਖਾਣ। ਚੈੱਕ ਕਰੋ, ਜਲੰਧਰ ਬਾਈਪਾਸ ਰੋਡ ਤੇ। ਮੰਗਾਉਂਦੇ ਹਾਂ ਕੁਛ ਹੁਣ ਪਰੌਂਠੇ ਪਰਾਂਠੇ। ਉਹ ਜੀ ਆ ਗਿਆ ਆਪਣਾ ਆਲੂ ਵਾਲਾ ਪਰੌਂਠਾ, ਦਹੀਂ, ਅਚਾਰ ਤੇ ਇੱਕ ਆਹ ਬੋਤਲ ਲਿੱਤੀ ਆਪਾਂ ਲੁਧਿਆਣੇ ਤੋਂ। ਬਾਕੀ ਰੇਨਕੋਟ ਲਿੱਤਾ ਇੱਕ, ਤੇ ਇੱਕ ਬੈਗ ਦਾ ਕਵਰ ਲਿੱਤਾ, ਬਾਅਦ ਚ ਦਿਖਾਵਾਂਗੇ ਆਪਾਂ ਮੀਂਹ ਮੂੰਹ ਵਾਸਤੇ। ਠੀਕ ਹੈ ਜੀ, ਫਿਰ ਖਾ ਕੇ ਕਰਦੇ ਹਾਂ ਸਫ਼ਰ ਸਟਾਰਟ ਦੁਬਾਰਾ। ਪਰੌਂਠਾ ਖਾ ਲਿਆ, ਪਰੌਂਠਾ ਵਧੀਆ ਸੀ। ਹੁਣ ਆਹ ਭੇਜਤੀ ਚਾਹ, ਦੇਖਣ 'ਚ ਤਾਂ ਕੱਪ ਬਹੁਤ ਖਤਰਨਾਕ ਹੈ, ਪਰ ਚਾਹ ਤਾਂ ਪਤੰਦਰ ਦੀ ਹੈ ਹੀ ਥੋੜ੍ਹੀ ਜਿਹੀ ਆ। ਸਾਰੀ ਪੱਤੀ ਮੈਂ ਕਹਿਣਾ ਇਹਦੇ ਵਿੱਚ ਹੀ ਪਾਤੀ ਇਹਨੇ। ਚੱਲ ਕੋਈ ਨਹੀਂ, ਪੀ ਕੇ ਦੇਖਦੇ ਹਾਂ, ਚੱਲਦੇ ਹਾਂ ਫਿਰ ਅੱਗੇ ਸਫ਼ਰ ਤੇ। ਜੀ ਪੈਟਰੋਲ ਪਵਾ ਲਿਆ, ਹਵਾ ਹੁਵਾ ਕਰਾ ਲਈ ਸੈੱਟ, ਟੈਂਕੀ ਕਰਾ ਲਈ ਫੁੱਲ। ਹੁਣ ਚੱਲੇ ਅੱਗੇ, ਫਿਲੌਰ ਖੜ੍ਹੇ ਹਾਂ ਇਸ ਟਾਈਮ ਆਪਾਂ। ਜੀ ਆਪਾਂ ਪਹੁੰਚ ਗਏ ਜਲੰਧਰ। ਜਲੰਧਰ ਤੋਂ ਬਾਹਰ ਨਿਕਲ ਗਏ, ਪਤਾ ਹੀ ਨਹੀਂ ਲੱਗਿਆ ਕਿ ਜਲੰਧਰ ਕਦੋਂ ਟੱਪ ਗਿਆ। ਮੋਟਰਸਾਈਕਲ ਹੌਲੀ ਸੀ ਨਾ ਜ਼ਿਆਦਾ, ਤਾਂ ਕਰਕੇ। ਆਹ ਦੇਖ ਲਓ, ਕਿਵੇਂ ਚਿੜੀਆਂ ਵਾਂਗੂ ਫਿਰਦੇ ਨੇ ਗੱਡੀਆਂ। ਚਲੋ ਬਈ, ਅੱਗੇ ਕਰਦੇ ਸਟਾਰਟ ਸਫ਼ਰ, ਅੱਗੇ ਜਾ ਕੇ ਦੇਖਦੇ ਹਾਂ ਫਿਰ ਮਾਹੌਲ ਕੀ ਹੈ। ਬਾਕੀ ਮੌਸਮ ਬਹੁਤ ਵਧੀਆ, ਮੀਂਹ ਤਾਂ ਨਹੀਂ ਪਿਆ, ਥੋੜ੍ਹੀ ਜਿਹੀ ਕਿਣਮਿਣ ਹੋਈਆਂ ਸੀ ਉਦੋਂ ਫਿਰ ਰੁਕ ਗਈਆਂ, ਰੁਕੇ ਤਾਂ ਹੈ ਨਹੀਂ ਪਰ ਆਪਾਂ। ਟਾਂਡਾ ਪਹੁੰਚ ਗਏ ਵੀ ਟਾਂਡਾ। ਮੀਂਹ ਪੈਣ ਲੱਗ ਗਿਆ ਸੀ, ਤਾਂ ਨਹੀਂ ਰਸਤੇ 'ਚ ਵੀਡੀਓ ਬਣਾਈ, ਇਹਦੇ ਕਰਕੇ ਫਿਰ ਹੁਣ ਮੌਸਮ ਸਾਫ਼ ਹੋਇਆ ਤਾਂ ਕਰਕੇ ਵੀਡੀਓ ਬਣਾਉਣ ਲੱਗਿਆ। ਮੌਸਮ ਦੇਖੋ ਤੇ ਕਿੰਨਾ ਵਧੀਆ, ਵਾਹ ਜੀ ਵਾਹ। ਲਓ ਜੀ, ਦਸੂਹਾ ਪਹੁੰਚ ਗਏ ਆਪਾਂ। ਪਿਆਸ ਲੱਗੀ ਸੀ, ਜੂਸ ਬਣਵਾਇਆ ਇੱਥੋਂ। ਜੂਸ ਦੇਖਦੇ ਹਾਂ, ਜੇ ਨਹੀਂ ਤਾਂ ਫਿਰ ਨਾਰੀਅਲ ਪਾਣੀ ਪੀਵਾਂਗੇ। ਫਰਿੱਜ 'ਚ ਪਏ ਨੇ ਠੰਡੇ। ਲਓ ਜੀ, ਆ ਗਿਆ ਆਪਣਾ ਨਾਰੀਅਲ ਪਾਣੀ। ਪੀਂਦੇ ਆ, ਫਿਰ ਚੱਲਦੇ ਆ ਅੱਗੇ ਸਫ਼ਰ ਤੇ। ਲਓ ਜੀ, ਪਠਾਨਕੋਟ ਪਹੁੰਚ ਗਏ। ਵੈਦਰ ਚੈੱਕ ਕਰੋ, ਇੱਕ ਨੰਬਰ ਮਾਹੌਲ ਹੈ ਪੂਰਾ।
ਪਾਣੀ ਪੂਣੀ ਪੀਤਾ ਉਰੇ, ਚੱਲਦੇ ਆ ਹੁਣ ਅੱਗੇ। ਲਓ ਜੀ, ਮਨਾਲੀ ਰਹਿ ਗਿਆ ਉਰੋਂ ਬਈ 312, ਕੁੱਲੂ ਰਹਿ ਗਿਆ 274, ਚੰਬਾ 118 ਤੇ ਆਪਾਂ ਜਿੱਥੇ ਜਾਣਾ ਡਲਹੌਜੀ ਉਹ ਰਹਿ ਗਿਆ 80। ਇਹ ਜਾਂਦਾ ਕਹਿੰਦੇ NH 154 ਇੱਧਰ ਨੂੰ ਸਿੱਧਾ। ਚੱਲੀ ਆ ਪਠਾਨਕੋਟ ਡਿਪੂ ਦੀ ਬੱਸ ਤੇ ਆਪਾਂ ਵੀ ਹੁਣ ਚੱਲਣਾ ਇੱਧਰ ਨੂੰ। ਅੱਗੇ ਦੇਖਦੇ ਹਾਂ ਕੀ ਮਾਹੌਲ ਹੈ, ਬਣਾਉਂਦੇ ਹਾਂ ਅੱਗੇ ਜਾ ਕੇ ਵੀਡੀਓ। ਓਕੇ। ਲਓ ਜੀ, ਵਿਊ ਚੈੱਕ ਕਰੋ, ਇੱਕ ਨੰਬਰ ਮਾਹੌਲ ਹੋ ਰਿਹਾ। ਪਠਾਨਕੋਟ ਤੋਂ ਜਾਂ ਬਹੁਤ ਖਾਸਾ ਅੱਗੇ ਆ ਗਏ, ਪਰ ਐ ਨਹੀਂ ਪਤਾ ਵੀ ਕਿੱਥੇ ਆ ਗਏ। ਮਾਹੌਲ ਪੂਰਾ ਘੈਂਟ ਹੋ ਰਿਹਾ। ਮੋਟਰਸਾਈਕਲ ਵੀ ਆਪਣਾ ਠੰਡਾ ਹੋ ਗਿਆ। ਚੱਲਦੇ ਹਾਂ ਫਿਰ ਆਪਾਂ ਅੱਗੇ ਨੂੰ। ਲਓ ਜੀ, ਪਹੁੰਚ ਗਏ ਆਪਾਂ ਨੈਣੀ ਖੜ। ਡਲਹੌਜੀ ਰਹਿ ਗਿਆ ਇੱਥੋਂ 25 ਕਿਲੋਮੀਟਰ। ਹਵਾ ਬਹੁਤ ਠੰਡੀ ਚੱਲ ਰਹੀ ਹੈ। ਵਿਊ ਦੇਖੋ, ਧੁੱਪ ਪੈ ਰਹੀ ਹੈ ਪਹਾੜਾਂ ਤੇ। ਉਹ ਦੇਖੋ ਤੁਸੀਂ ਇੱਧਰ ਸਾਈਡ ਸੜਕ, ਉਧਰੋਂ ਅਸੀਂ ਜਾਣਾ ਹੁਣ ਦੁਬਾਰਾ। ਆਹਾ ਹਾ ਹਾ, ਵਾਹ ਜੀ ਵਾਹ, ਠੰਡ ਲੱਗ ਰਹੀ ਹੈ, ਹਵਾ ਬਹੁਤ ਤੇਜ਼ ਹੈ। ਉਹ ਪਤੰਦਰਾਂ ਨੇ ਕਿੱਥੇ ਪਾਇਆ ਘਰ, ਇੱਧਰ ਕੌਣ ਜਾਊ ਇੰਨੀ ਦੂਰ। ਇੱਕ ਨੰਬਰ ਮਾਹੌਲ ਹੋ ਰਿਹਾ। ਵਾਹ ਜੀ ਵਾਹ, ਹਵਾ। ਸ਼ਕਲ ਬਈ ਮੈਂ ਤਾਂ ਨਹੀਂ ਦਿਖਾ ਰਿਹਾ, ਹਜੇ ਆਪਣਾ ਪਹਿਲਾ ਵਲੌਗ ਹੈ, ਇੰਨਾ ਆਪਾਂ ਨੂੰ ਹਿਸਾਬ ਨਹੀਂ, ਐਵੇਂ ਬਸ ਜਿਹੇ ਜਿਹੀ ਵੀਡੀਓ ਬਣੂਗੀ ਉਹੋ ਜਿਹੀ ਚਾੜ੍ਹ ਦਾਂਗੇ। ਅੱਗੇ ਵੀਡੀਓ ਵਧੀਆ ਚੱਲੂਗੀ ਤਾਂ ਆਪਾਂ ਆਪ ਹੀ ਅੱਗੇ ਆਇਆ ਕਰਾਂਗੇ ਫਿਰ। ਊਂ ਤਾਂ ਅੱਗੇ ਆਉਣ ਵਾਲੀ ਸ਼ਕਲ ਹੈ ਨਹੀਂ, ਐਡੇ ਆਪਾਂ ਕਿਹੜਾ ਹੀਰੋ ਆ। ਚਲੋ ਜੀ, ਫਿਰ ਅੱਗੇ ਜਾਂਦੇ ਹਾਂ, ਦੇਖਦੇ ਹਾਂ ਅੱਗੇ ਕੀ ਮਾਹੌਲ ਹੈ, ਅੱਗੇ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਫਿਰ ਕੋਈ ਵਧੀਆ ਜਿਹਾ ਵਿਊ ਲੱਭ ਕੇ।
ਜਮੀ ਸ਼ਾਂਤ ਮਾਹੌਲ ਆ, ਪਾਣੀ ਦੀ ਆਵਾਜ਼ ਐ ਸੁਣਦੀ ਹੈ ਜਿਵੇਂ ਪਤਾ ਨਹੀਂ ਕਿੱਧਰੋਂ ਆ ਰਿਹਾ, ਕਿੱਧਰ ਹੀ ਜਾ ਰਿਹਾ। ਉਹ ਨਾਲਾ ਵਗ ਰਿਹਾ।
ਇੱਕ ਤਾਂ ਮੀਂਹ ਪੈਣ ਕਰਕੇ ਬੁਰਾ ਹਾਲ ਹੋਇਆ ਪਿਆ। ਝਰਨੇ ਮੀਂਹ ਕਰਕੇ ਫੁੱਲ ਚੱਲ ਰਿਹਾ ਕੰਮ। ਆਹ ਝਰਨਾ ਲੱਗ ਰਿਹਾ ਵਗਣ। ਇਹ ਲੱਗਦਾ ਉੱਪਰੋਂ ਕਿਤੋਂ ਆਉਂਦਾ ਹੋਊਗਾ। ਪਾਣੀ ਦੀ ਆਵਾਜ਼, ਖੜਾਕਾ ਫੁੱਲ ਹੋਣ ਲੱਗ ਰਿਹਾ।
ਲਓ ਜੀ, ਹੁਣ ਆਪਾਂ ਪਹੁੰਚ ਗਏ ਡਲਹੌਜੀ। ਡਲਹੌਜੀ ਪਹੁੰਚ ਗਏ ਤੇ ਹੁਣ ਆਪਾਂ ਜਾ ਕੇ ਕਮਰਾ ਕੁਮਰਾ ਲੈਂਦੇ ਆ, ਫਰੈਸ਼ ਹੁੰਦੇ ਆ, ਫਿਰ ਅੱਗੇ ਵੀ ਬਣਾਉਂਦੇ ਆ ਆਪਾਂ ਵੀਡੀਓ।
ਲਓ ਜੀ, ਆਪਾਂ ਪਹੁੰਚ ਗਏ ਡਲਹੌਜੀ ਵਿਊ ਪੁਆਇੰਟ ਤੇ। ਵਿਊ ਤੁਹਾਨੂੰ ਦਿਖਾਉਂਦੇ ਆ ਕੀ ਮਾਹੌਲ ਬਣਿਆ ਪਿਆ ਕਹਿੰਦੇ। ਲਓ ਜੀ, ਕਰੋ ਚੈੱਕ ਫਿਰ ਮਾਹੌਲ। ਬੰਦੇ ਨੂੰ ਦਿਖ ਨਹੀਂ ਰਿਹਾ ਬੰਦਾ। ਠੰਡ ਹੋ ਗਈ ਪੂਰੀ, ਮੀਂਹ ਥੋੜਾ ਥੋੜਾ ਮੈਨੂੰ ਲੱਗ ਗਿਆ ਪੈਣ ਲੱਗ ਗਿਆ। ਚਲੋ ਫਿਰ ਚੱਲੀਏ ਅੱਗੇ।
ਲੋ ਜੀ, ਆਪਾਂ ਪਹੁੰਚ ਚੁੱਕੇ ਡਲਹੌਜੀ ਦੇ ਬਾਜ਼ਾਰ ਦੇ ਵਿੱਚ। ਇਹ ਹੈ ਮਾਲ ਰੋਡ। ਮਾਲ ਰੋਡ ਦੀ ਕਰਦੇ ਹਾਂ ਸੈਰ ਹੁਣ, ਦਿਖਾਉਂਦੇ ਹਾਂ ਮਾਹੌਲ, ਕੀ ਗੱਲਬਾਤ ਹੈ। ਗੋਲ ਗੱਪੇ ਪਤੰਦਰੋਂ ਠੰਡ 'ਚ ਕਿੱਥੇ ਖਵਾਉਂਗੇ? ਆਹ ਕਾਹਦੇ ਵਾਲੇ ਆ ਗਏ?
એમણે અમને રસ્તો બનાવ્યો, એ બતાવ્યો, એમને પૂછો કે કયા રસ્તે.
ਲੋ ਜੀ, ਆਪਾਂ ਕਮਰੇ 'ਚ ਆ ਕੇ ਵਾਪਸ ਫਿਰ ਆਏ, ਘੁੰਮ ਫਿਰ ਕੇ ਆ ਗਏ ਤੇ ਥਕਾਵਟ ਬਹੁਤ ਜ਼ਿਆਦਾ ਹੋ ਰਹੀ ਸੀ ਯਾਰ। ਥੋੜਾ ਬਹੁਤੇ ਫਿਰ ਕੇ ਆਏਂਗੇ, ਬੜਾ ਜੀ ਨਹੀਂ ਕਰਿਆ ਹੈ, ਥੱਕੇ ਹੋਏ ਸੀਗੇ। ਹਨੇਰਾ ਵੀ ਕਾਫੀ ਹੋ ਗਿਆ। ਮਾਹੌਲ ਬਾਹਰ ਦਾ ਤਾਂ ਤੁਹਾਨੂੰ ਮੈਨੂੰ ਲੱਗਦਾ ਦਿਖਣਾ ਨਹੀਂ, ਹਨੇਰਾ ਕਾਫੀ ਜ਼ਿਆਦਾ ਹੋ ਗਿਆ। ਤੇ ਬਸ ਥੋੜਾ ਬਹੁਤ ਕੁਝ ਖਾਏ, ਬਾਕੀ ਸਮਾਨ ਲੈ ਲਿਆ ਇਹ ਥੋੜਾ ਬਹੁਤ, ਮੈਂ ਚੱਲ ਰਾਤ ਨੂੰ ਖਾ ਲਾਂਗੇ। ਤੇ ਲਿਫਾਫੇ ਹੀ ਪਤੰਦਰ ਆਹ ਦਿੰਦੇ ਨੇਗੇ। ਉਹ ਕੱਲ੍ਹ ਲਿਆ ਸੀਗਾ, ਮੈਂ ਚੱਲ ਪੀ ਲਾਂਗੇ। ਇੱਕ ਆਹ ਆਪਣੇ ਉਹੀ ਲੋਗੋ ਜਿਹੜੇ ਮਿਲਦੇ ਹੁੰਦੇ ਨੇਗੇ, ਇਹ ਆਪਾਂ ਲੈ ਲਏ ਜ਼ਰੂਰ। ਜਿੱਥੇ ਇੱਕ ਆਪਾਂ ਲੈ ਲਿਆ ਆਪਣੇ ਬਾਈਕ ਤੇ ਬੰਨ੍ਹਣ ਵਾਸਤੇ, ਤੇ ਦੋ ਆਪਾਂ ਨੇ ਆਹ ਲੋਗੋ ਲੈ ਲਏ ਡਲਹੌਜੀ ਦੇ। ਠੀਕ ਹੈ ਜੀ, ਤੇ ਵੀਡੀਓ ਨੂੰ ਆਪਾਂ ਕਰਦੇ ਇੱਥੇ ਸਮਾਪਤ। ਓਕੇ, ਬਾਏ ਸਭ ਨੂੰ, ਸਤਿ ਸ਼੍ਰੀ ਅਕਾਲ ਜੀ।